ਮੇਰਾ ਨਾਮ ਡਾਕਟਰ ਲਖਵੀਰ ਸਿੰਘ ਭਾਗੋਵਾਲੀਆ ਹੈ ਅਤੇ ਮੈਂ district health officer cum designated ਅਫਸਰ ਫੂਡ ਦੇ ਤੌਰ 'ਤੇ ਤੈਨਾਤ ਹਾਂ ਅਤੇ ਮੈਂ ਲਗਭਗ ਇੱਕ ਸਾਲ ਹੋ ਚੱਲਿਆ ਜਦੋਂ ਤੋਂ ਉੱਥੇ ਇਹ ਸੇਵਾ ਨਿਭਾ ਰਿਹਾ। ਵੇਖੋ, ਜਦੋਂ ਮੈਂ ਇਹਦਾ ਚਾਰਜ ਸੰਭਾਲਿਆ ਸੀ, ਮੈਂ ਵੇਖਿਆ ਸੀ ਕਿ ਅੰਮ੍ਰਿਤਸਰ ਦੇ ਵਿੱਚ ਅਡਲਟਰੇਸ਼ਨ ਜਿਹੜੀ ਆ ਉਹ ਬਹੁਤ ਜ਼ਿਆਦਾ ਹੈ ਔਰ ਇਸ ਦੀ ਜੜ੍ਹਾਂ ਵੀ ਬਹੁਤ ਡੂੰਘੀਆਂ, ਔਰ ਇਹਦੇ ਲਈ ਲੋਕ ਵੀ ਉਨੇ ਜ਼ਿੰਮੇਵਾਰ ਹੈ ਜਿੰਨੇ ਫੂਡ ਬਿਜ਼ਨਸ ਆਪਰੇਟਰਸ ਅਤੇ ਸਿਹਤ ਵਿਭਾਗ ਜ਼ਿੰਮੇਵਾਰ ਹੈ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਆਪਾਂ ਦੂਰ ਕਰ ਸਕਦੇ ਹਾਂ, ਕਿਉਂਕਿ ਲੋਕਾਂ ਦੀ ਵੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਜਿੱਥੇ ਜਿੱਥੇ ਮਿਲਾਵਟਖੋਰੀ ਹੋ ਰਹੀ ਹੈ ਉਹਦੇ ਬਾਰੇ ਸਿਹਤ ਵਿਭਾਗ ਨੂੰ ਜਾਣੂ ਕਰਵਾਇਆ ਜਾਏ। ਔਰ ਫਿਜ਼ਨ ਫੂਡ ਬਿਜ਼ਨਸ ਆਪਰੇਟਰਸ ਜਿਹੜੇ ਹੈਗੇ ਆ, ਉਹਨਾਂ ਮੈਂ ਸਾਰੇ ਨਹੀਂ ਕਹਿੰਦਾ, ਬਹੁਤ ਵਿੱਚੋਂ ਚੰਗੇ ਵੀ ਹੈਗੇ ਆ, ਉਹ ਵੀ ਜਿਹੜੇ ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਉਹ ਅੰਮ੍ਰਿਤਸਰ ਇੱਕ ਪਵਿੱਤਰ ਸ਼ਹਿਰ ਆ, ਉਹਦੇ ਵਿੱਚ ਲੋਕਾਂ ਨੂੰ ਆਪਾਂ ਸਾਫ਼ ਸੁਥਰਾ ਸਾਫ਼ ਸੁਥਰੇ ਮਾਹੌਲ 'ਚ ਖਾਣਾ ਤਿਆਰ ਕਰਕੇ ਮਠਿਆਈਆਂ, ਮ ਖਾਣਾ, ਹੋਰ ਵੀ ਜਿਹੜੀ ਚੀਜ਼ ਖਾਣ ਵਾਲੀ ਆ ਉਹਨਾਂ ਨੂੰ ਦਈਏ। ਬਾਕੀ ਜਿੱਥੇ ਵੀ ਮੇਰੀ ਡਿਊਟੀ ਬਣਦੀ ਹੈ, ਜਦੋਂ ਜਿੱਥੇ ਕਿਤੇ ਮੇਰੇ ਨੌਲੇਜ 'ਚ ਆਉਂਦਾ, ਮੇਰੇ ਧਿਆਨ ਵਿੱਚ ਲਿਆ ਜਾਂਦਾ ਕਿ ਇੱਥੇ ਮਿਲਾਵਟਖੋਰੀ ਹੋ ਰਹੀ ਆ, ਉੱਥੇ ਆਪਾਂ ਰੇਡ ਵੀ ਕਰਦੇ ਹਾਂ, ਉੱਥੇ ਸੈਂਪਲ ਵੀ ਲੈਂਦੇ, ਉਹਨਾਂ ਦੀ ਚੈਕਿੰਗ ਵੀ ਕਰਦੇ ਹਾਂ ਔਰ ਉਹਨਾਂ ਦੀ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਾਉਣ ਲਈ ਵੀ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ। ਲਗਭਗ ਜਦੋਂ ਦਾ ਮੈਂ ਇਹ ਓਵ ਸੀਟ ਦਾ ਓਵਰ ਲਿਆ, ਉਤੋਂ ਹੀ ਲਗਭਗ ਅੱਠ ਸੌ ਦੇ ਸੈਂਪਲ ਲੋਕਾਂ ਦੇ ਭਰ ਚੁੱਕੇ ਹਾਂ ਫੂਡ ਬਿਜ਼ਨਸ ਆਪਰੇਟਰਸ 'ਤੇ, ਔਰ ਕਈਆਂ ਨੂੰ ਇੰਪਰੂਵਮੈਂਟ ਨੋਟਿਸ ਵੀ ਦੇ ਚੁੱਕੇ ਹਾਂ ਕਿ ਤੁਹਾਡੇ 'ਚ ਇਹ ਕਮੀ ਪੇਸ਼ੀਆਂ, ਇਹਨਾਂ ਨੂੰ ਇੰਪਰੂਵ ਕਰੋ। ਵੇਖੋ, ਜਦੋਂ ਤਿਉਹਾਰਾਂ ਦਾ ਸੀਜ਼ਨ ਹੁੰਦਾ, ਉਹ ਉਸ ਤੋਂ ਇੱਕ ਮਹੀਨਾ ਪਹਿਲਾਂ ਸਾਡੇ ਮਹਿਕਮੇ ਵੱਲੋਂ ਉੱਚ ਅਧਿਕਾਰੀਆਂ ਦੇ ਹੁਕਮਾਂ ਅਨੁਸਾਰ, ਖਾਸ ਕਰਕੇ ਬ੍ਰਹਮ ਮਹਿੰਦਰਾ ਜੀ ਸਾਡੇ ਸਿਹਤ ਮੰਤਰੀ ਜੀ ਦੇ, ਆਪਾਂ ਇੱਕ ਮੁਹਿੰਮ, ਇੱਕ ਡਰਾਈਵ ਸ਼ੁਰੂ ਕਰ ਦਿੰਦੇ ਹਾਂ, ਜਿਹਦੇ ਵਿੱਚ ਅਸੀਂ ਸਪੈਸ਼ਲ ਟੀਮਾਂ ਬਣਾ ਕੇ ਚੈਕਿੰਗ ਕੀਤੀ ਜਾਂਦੀ ਹੈ ਔਰ ਮਠਿਆਈਆਂ ਵਾਲਿਆਂ ਨੂੰ ਅਵੇਅਰ ਔਰ ਮੋਟੀਵੇਟ ਵੀ ਕੀਤਾ ਜਾਂਦਾ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਚੰਗੇ ਮਾਹੌਲ ਦੇ ਵਿੱਚ ਤਿਆਰ ਕਰਕੇ ਢੱਕ ਕੇ ਰੱਖੋ, ਵਧੀਆ ਮਟੀਰੀਅਲ ਵਰਤੋ। ਔਰ ਜਿੱਥੇ ਸਾਨੂੰ ਸ਼ੱਕ ਪੈਂਦਾ ਉਹਨਾਂ ਦੇ ਸੈਂਪਲ ਲੈ ਕੇ ਆਪਾਂ ਕੁਆਲਿਟੀ ਅਸੈਸ ਕਰਨ ਲਈ ਉਹ ਚੰਡੀਗੜ੍ਹ ਲੈਬੋਰਟਰੀ 'ਚ ਭੇਜਦੇ ਹਾਂ ਔਰ ਜੋ ਵੀ ਰਿਪੋਰਟ ਆਉਂਦੀ ਉਹਦੇ ਮੁਤਾਬਕ ਉਹਨਾਂ ਦੇ ਅਗੇਂਸਟ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ। ਔਰ ਬਾਰ-ਬਾਰ ਅਸੀਂ ਮੈਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਾਫੀ ਇੰਸਪੈਕਸ਼ਨਸ ਕੀਤੀਆਂ, ਕਾਫੀ ਰੇਡਸ ਕੀਤੇ ਆ ਔਰ ਕਾਫੀ ਸੁਧਾਰ ਵੀ ਹੋਇਆ ਇੱਕ ਸਾਲ ਦੇ ਲਗ ਦੇ ਅਰਸੇ ਦੇ ਦੌਰਾਨ। ਵੇਖੋ, ਜਿਹੜੇ ਫੂਡ ਬਿਜ਼ਨਸ ਆਪਰੇਟਰਸ ਆ, ਉਹ ਸਾਡੇ ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਅਨੁਸਾਰ ਅਸੀਂ ਅਵੇਅਰਨੈਸ ਕੈਂਪ ਵੀ ਲਾ ਰਹੇ ਹਾਂ, ਈਵਨ ਰਿਮੋਟ ਪਿੰਡਾਂ ਦੇ ਵਿੱਚ ਵੀ ਜਾ ਕੇ ਅਵੇਅਰਨੈਸ ਕੈਂਪ ਲਗਾ ਰਹੇ ਹਾਂ ਕਿ ਇਹ ਇਹ ਚੀਜ਼ਾਂ ਉਹਨਾਂ ਲਈ ਕਰਨੀਆਂ ਜ਼ਰੂਰੀ ਆ। ਮਿਨੀਮਮ ਜੋ ਪ੍ਰਸਕ੍ਰਾਈਬਡ ਸਟੈਂਡਰਡਸ ਹੈਗੇ Food Safety and Standard Act ਦੇ ਅਕਾਰਡਿੰਗਲੀ, ਉਹਨਾਂ ਨੂੰ ਦੱਸਿਆ ਜਾਂਦਾ ਕਿ ਇਹ ਜ਼ਰੂਰੀ ਚੀਜ਼ਾਂ ਵਾ, ਇਹਨਾਂ ਨੂੰ ਮਿਨੀਮਮ ਜਿਹੜੇ ਆ ਇਹਨਾਂ ਨੂੰ ਮੇਨਟੇਨ ਕਰਕੇ ਰੱਖੋ।
ਔਰ ਲਗਭਗ ਦਸ ਪੰਦਰਾਂ ਅਵੇਅਰਨੈਸ ਕੈਂਪ ਮੈਂ ਲਾ ਚੁੱਕਾ ਹੁਣ ਤੱਕ। ਕੁਝ ਸ਼ਹਿਰ 'ਚ ਲਾਇਆ, ਕੁਝ ਆਪਣੇ ਆਫਿਸ 'ਚ ਲਾਇਆ, ਕੁਝ ਪਿੰਡਾਂ ਦੇ ਵਿੱਚ ਲਾਇਆ ਔਰ ਉਹਨਾਂ ਨੂੰ ਅਵੇਅਰ ਕੀਤਾ, ਜਾਗਰੂਕ ਕੀਤਾ ਫੂਡ ਬਿਜ਼ਨਸ ਆਪਰੇਟਰਸ ਨੂੰ ਔਰ ਨਾਲ ਉਹਨਾਂ ਨੂੰ ਮੋਟੀਵੇਟ ਵੀ ਕੀਤਾ ਕਿ ਇਹ ਇਹ ਕੰਮ ਕਰੋ, ਸਿਹਤ ਵਿਭਾਗ ਤੁਹਾਡੇ ਨਾਲ ਆ, ਲੇਕਿਨ ਮਿਲਾਵਟਖੋਰੀ ਜਿਹੜੀ ਆ ਉਹ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤੀ ਜਾਊਗੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਵੇਖੋ, ਇਸ ਸਾਲ ਦੇ ਵਿੱਚ ਮੇਰੀ ਸਭ ਤੋਂ ਵੱਧ ਫਸਟ ਪ੍ਰਾਇਓਰਟੀ ਹੋਊ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜ਼ਰੂਰ ਦਿੱਤਾ ਜਾਵੇ, ਕਿਉਂਕਿ ਸਾਡੇ ਹੈਲਥ ਮਿਨਿਸਟਰ ਸਾਹਿਬ ਜੀ ਵੱਲੋਂ ਵੀ ਲੈਟਰ ਆਈ ਸੀ, ਇੱਕ ਡੀਓ ਲੈਟਰ ਵੀ ਉਹਨਾਂ ਵੱਲੋਂ ਆਇਆ ਸੀ ਕਿ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਸਾਰੇ ਅਨਆਥੋਰਾਈਜ਼ਡ ਜਿਹੜੇ ਵਾਟਰ ਮੈਨੂਫੈਕਚਰਿੰਗ ਯੂਨਿਟ ਚੱਲ ਰਹੇ ਆ ਔਰ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾ ਰਿਹਾ। ਔਰ ਇਸੇ ਲੈਟਰ ਨੂੰ ਮੁੱਖ ਰੱਖ ਕੇ ਮੈਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚਾਰ ਇਲੀਗਲ ਫੈਕਟਰੀਆਂ ਪਾਣੀ ਬਣਾਉਣ ਵਾਲੀਆਂ ਜਿਹੜੀਆਂ ਸੀਲ ਕਰ ਦਿੱਤੀਆਂ ਔਰ ਚਵਾਂ ਦੇ ਸੈਂਪਲ ਲੈ ਕੇ ਭੇਜ ਦਿੱਤੇ ਆ ਲੈਬੋਰਟਰੀ ਦੇ ਵਿੱਚ। ਉਹਨਾਂ ਵਿੱਚੋਂ ਦੋ ਦੇ ਰਿਪੋਰਟਾਂ ਆ ਚੁੱਕੀਆਂ, ਉਹ ਅਨਸੇਫ ਆ ਚੁੱਕੇ ਆ ਔਰ ਉਹਨਾਂ ਦੇ ਜਿਹੜੇ ਅਗੇਂਸਟ ਕ੍ਰਿਮੀਨਲ ਕੇਸ ਵਗੈਰਾ ਜਿਹੜੇ ਹੋਏ ਉਹ ਸੀ ਜੀ ਐਮ ਦੀ ਕੋਰਟ ਦੇ ਵਿੱਚ ਲਗਾਏ ਜਾ ਰਹੇ ਆ ਔਰ ਜਿਹੜੀਆਂ ਫੈਕਟਰੀਆਂ ਉਹ ਪਰਮਾਨੈਂਟਲੀ ਸੀਲ ਕਰ ਦਿੱਤੀਆਂ ਗਈਆਂ। ਇੱਕ ਤੇ ਪਾਣੀ ਦੀ ਹੈ। ਸੈਕੰਡ ਪ੍ਰਾਇਓਰਟੀ ਜਿਹੜੀ ਰਹੂਗੀ ਉਹ ਹੈਗੀ ਫੂਡ। ਫੂਡ ਜਿਹੜਾ ਫੂਡ ਹਰ ਇੱਕ ਦਾ ਜਨਮ ਸਿੱਧ ਅਧਿਕਾਰ ਆ ਕਿ ਪਾਣੀ ਤੇ ਫੂਡ ਜਿਹੜਾ ਵਾ ਉਹਨਾਂ ਨੂੰ ਸਾਫ਼ ਸੁਥਰਾ ਮਿਲਣਾ ਚਾਹੀਦਾ ਔਰ ਸਾਫ਼ ਸੁਥਰ ਸੁਥਰੀ ਕਿਚਨ ਦੇ ਵਿੱਚ ਤਿਆਰ ਹੋ ਕੇ ਮਿਲਣਾ ਚਾਹੀਦਾ। ਇਸ ਚੀਜ਼ ਨੂੰ ਵੀ ਹੋਟਲਾਂ ਵਾਲਿਆਂ ਨੂੰ, ਢਾਬੇ ਵਾਲਿਆਂ ਨੂੰ, ਸਾਰੇ ਫੂਡ ਬਿਜ਼ਨਸ ਆਪਰੇਟਰ ਜਿਹੜੇ ਤਿਆਰ ਵੀ ਕਰਦੇ ਆ, ਜਿੱਦਾਂ ਮੁਰੱਬੇ ਦੀਆਂ ਫੈਕਟਰੀਆਂ ਹੋ ਗਈਆਂ, ਸੌਸ ਦੀਆਂ ਹੋ ਗਈਆਂ, ਅਚਾਰ ਬਣਾਉਣ ਵਾਲੀਆਂ ਹੋ ਗਈਆਂ, ਇਹਨਾਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਊਗਾ ਔਰ ਇਹਨਾਂ ਨੂੰ ਤਾੜਨਾ ਵੀ ਕਰ ਦਿੱਤੀ ਗਈ ਹੈ ਕਿ ਤੁਸੀਂ ਇਹ ਆਪਣੇ ਕੰਮ ਸੁਧਾਰ ਲਓ ਜਿੱਥੇ ਜਿੱਥੇ ਕੋਈ ਕਮੀ ਪੇਸ਼ੀ ਪਾਈ ਗਈ ਹੈ, ਔਰ ਇਹਦੇ ਵਿੱਚ ਕਾਫੀ ਹੱਦ ਤੱਕ ਇੰਪਰੂਵਮੈਂਟ ਵੀ ਆਈ ਹੈ। ਥਰਡ ਪ੍ਰਾਇਓਰਟੀ ਹੈ, ਸਾਡੇ ਹੁੱਕਾ ਬਾਰਸ ਬਹੁਤ ਚੱਲ ਰਹੀਆਂ ਅੰਮ੍ਰਿਤਸਰ ਦੇ ਵਿੱਚ। ਉਹ ਡੀ ਸੀ ਸਾਹਿਬ ਨੇ ਇੱਕ ਸੌ ਚੁਤਾਲੀ ਵੀ ਲਗਾ ਦਿੱਤੀ ਆ ਔਰ ਅਸੀਂ ਇਹ ਜਿਹੜੀਆਂ ਇੱਕ ਦੋ ਮਹੀਨੇ ਦੇ ਵਿੱਚ ਉਹਨਾਂ ਨੂੰ ਸੱਦ ਕੇ ਜਿਹੜਾ ਵਾ ਉਹ ਡੀ ਸੀ ਸਾਹਿਬ ਨੇ ਮੋਟੀਵੇਟ ਵੀ ਕੀਤਾ ਔਰ ਤਾੜਨਾ ਵੀ ਕੀਤੀ ਹੈ ਕਿ ਇਹਨਾਂ ਨੂੰ ਬੰਦ ਕਰ ਦਿਓ, ਨਹੀਂ ਤਾਂ ਕਾਨੂੰਨ ਅਨੁਸਾਰ ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਜਾਊ ਜਿਹੜੇ ਹੁੱਕਾ ਬਾਰ ਚਲਾ ਰਹੇ ਆ। ਨੰਬਰ ਚਾਰ ਤੇ ਜਿਹੜਾ ਹੈ licence and registration, that is mandatory for every food business operator according to the Food Safety Act two thousand six and amendments thereafter. ਸੋ ਮੇਰੀ ਕੋਸ਼ਿਸ਼ ਇਹ ਹੋਊਗੀ ਕਿ ਹੰਡਰਡ ਪਰਸੈਂਟ ਜਿਹੜੀ ਆ ਲਾਇਸੈਂਸਿੰਗ ਔਰ ਰਜਿਸਟ੍ਰੇਸ਼ਨ ਜਿਹੜੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਰਵਾਈ ਜਾਏ, ਤਾਂ ਕਿ ਹਰ ਇੱਕ ਫੂਡ ਬਿਜ਼ਨਸ ਆਪਰੇਟਰ ਕੋਲੋਂ ਆਪਣੇ ਕੰਮ ਕਰਨ ਦਾ ਇੱਕ ਗੌਰਮੈਂਟ ਵੱਲੋਂ ਮਨਜ਼ੂਰਸ਼ੁਦਾ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਹੋਵੇ। ਵੇਖੋ, ਮੇਰੇ ਖਿਆਲ ਅਨੁਸਾਰ ਸਿਰਫ ਦਸ ਕੁ ਪਰਸੈਂਟ ਲੋਕਾਂ ਦੇ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਹੈ ਅੰਮ੍ਰਿਤਸਰ ਦੇ ਵਿੱਚ, ਬਾਕੀਆਂ ਨੂੰ ਅਜੇ ਅਵੇਅਰ ਨਹੀਂ ਲੋਕ। ਪਹਿਲਾਂ ਤਾਂ ਉਹਨਾਂ ਨੂੰ ਅਵੇਅਰ ਕਰ ਰਹੇ ਹਾਂ ਆਪਾਂ ਅਵੇਅਰਨੈਸ ਕੈਂਪ ਲਗਾ ਕੇ ਕਿ ਇਹ ਲਾਇਸੈਂਸ ਐਂਡ ਰਜਿਸਟ੍ਰੇਸ਼ਨ ਜਿਹੜੀ ਹੈ ਇਹ ਮੈਂਡੇਟਰੀ ਹੈ, ਔਰ ਉਹਨਾਂ ਨੂੰ ਟਾਈਮ ਵੀ ਦਿੱਤਾ ਤਿੰਨ ਮਹੀਨੇ ਦਾ, ਪਹਿਲਾਂ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ, ਫਿਰ ਤਿੰਨ ਮਹੀਨੇ ਦਾ ਦਿੱਤਾ, ਇਸ ਤਰ੍ਹਾਂ ਟਾਈਮ ਵਧਾ ਰਹੇ ਹਾਂ। ਔਰ ਜੇ ਫਿਰ ਵੀ ਲੋਕੀ ਨਹੀਂ ਸਮਝਣਗੇ, ਫਿਰ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਹੈ ਉਹ ਕਰਕੇ ਉਹਨਾਂ ਨੂੰ ਲਾਇਸੈਂਸ ਜ਼ਰੂਰ ਬਣਵਾਏ ਜਾਣਗੇ ਜਾਂ ਰਜਿਸਟ੍ਰੇਸ਼ਨ ਉਹਨਾਂ ਨੂੰ ਜ਼ਰੂਰ ਕਰਵਾਉਣੀਆਂ ਪੈਣਗੀਆਂ as per Food Safety Act and ਉੱਚ ਅਧਿਕਾਰੀਆਂ ਦੇ ਹੁਕਮਾਂ ਦੇ ਅਨੁਸਾਰ।
ਵੇਖੋ, ਮੈਂ ਤਾਂ ਇਹ ਸਮਝਦਾ ਕਿ ਜਦੋਂ ਦੀ ਇਹ ਸਰਕਾਰ ਬਣੀ ਆ, ਹੈਲਥ ਡਿਪਾਰਟਮੈਂਟ ਦੇ ਵਿੱਚ ਇੱਕ ਬਹੁਤ ਡਰਾਸਟਿਕ ਚੇਂਜ ਆਈ ਹੈ ਔਰ ਲੋਕ ਜਿਹੜੇ ਆਪਣੀ ਜ਼ਿੰਮੇਵਾਰੀ ਨੂੰ ਸਮਝਣ, ਅਫਸਰਸ ਵੀ ਆਪਣੀ ਡਿਊਟੀ ਨੂੰ ਸਮਝਣਾ ਸ਼ੁਰੂ ਹੋ ਗਏ ਆ ਔਰ ਐਬਸੈਂਟਿਜ਼ਮ ਬਹੁਤ ਘਟ ਗਿਆ ਔਰ ਲੋਕਾਂ ਨੂੰ ਸਾਰੀਆਂ ਫੈਸਿਲਿਟੀਆਂ ਸਰਕਾਰੀ ਹਸਪਤਾਲਾਂ ਦੇ ਵਿੱਚ ਮਿਲ ਰਹੀਆਂ ਵਾ। ਜਿਹੜਾ ਕੱਲ੍ਹ ਬ੍ਰਹਮ ਮਹਿੰਦਰਾ ਜੀ, ਸਾਡੇ ਹੈਲਥ ਮਿਨਿਸਟਰ ਸਾਹਿਬ ਜੀ ਨੇ ਜਿਹੜਾ ਵਿਜ਼ਨ ਡਾਕੂਮੈਂਟ ਪੇਸ਼ ਕੀਤਾ ਵਾ, ਉਹ ਮੈਨੂੰ ਲੱਗਦਾ ਕਿ ਬਹੁਤ ਵਧੀਆ ਔਰ ਉਹਦੇ ਨਾਲ ਹੋਰ ਵੀ ਸਿਹਤ ਸਹੂਲਤਾਂ ਸੁਧਾਰਨ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਬਹੁਤ ਮਦਦ ਮਿਲੂਗੀ ਔਰ ਸਰਕਾਰ ਦੀਆਂ ਜੋ ਜੋ ਵੀ ਟੀਚੇ ਸੀਗੇ, ਉਹ ਜ਼ਰੂਰ ਪੂਰੇ ਕੀਤੇ ਜਾਣ। ਵੇਖੋ, ਹੁਣ ਤਾਂ ਦਰਸ਼ਕਾਂ ਕੋਲ ਬੜਾ ਇੱਕ ਸੌਖਾ ਤਰੀਕਾ ਕਿ ਆਨਲਾਈਨ ਜਾ ਕੇ Food Safety and Standard Act the site 'ਤੇ ਜਾ ਕੇ ਗੂਗਲ ਸਰਚ ਕਰੋ, ਉਹਦੇ ਵਿੱਚ ਜਾ ਕੇ ਆਨਲਾਈਨ ਕੰਪਲੇਂਟ ਕਰ ਸਕਦੇ ਆ ਔਰ ਉਸ ਦੀ ਜਿਹੜੀ ਚੀਜ਼ ਖਰਾਬ ਨਿਕਲੀ ਆ, ਕੋਈ ਬਿਸਕੁਟ ਆ, ਪੈਪਸੀ ਆ, ਉਹਦੀ ਫੋਟੋ ਖਿੱਚ ਕੇ ਨਾਲ ਪੇਸਟ ਕਰ ਸਕਦੇ ਆ ਔਰ ਜਿਹੜੇ ਏਰੀਏ ਦੀ ਕੰਪਲੇਂਟ ਹੋਊਗੀ, ਉਹ ਆਪਣੇ ਆਪ ਹੀ ਉਸ ਜੂਰਿਸਡਿਕਸ਼ਨ ਜਿਹੜੇ ਆਫਿਸਰ ਦੀ ਹੈ, ਉਹਦੇ ਕੋਲ ਪਹੁੰਚ ਜੂਗੀ ਔਰ ਉਹ ਜਿਹੜੇ ਆਫਿਸਰ ਦੀ ਇਹ ਡਿਊਟੀ ਬਣ ਜੂ ਕਿ ਉਹ ਦੋ ਹਫ਼ਤੇ ਦੇ ਵਿੱਚ ਵਿੱਚ ਉਹ ਕੰਪਲੇਂਟ ਨੂੰ ਕਲੀਅਰ ਕਰੇ ਜਾਂ ਉਹ 'ਤੇ ਕੋਈ ਐਕਸ਼ਨ ਲਵੇ ਜਾਂ ਉਹ ਕੰਪਲੇਨੈਂਟ ਨੂੰ ਵਾਪਸ ਭੇਜੇ ਕਿ ਤੁਹਾਡੀ ਕੰਪਲੇਂਟ 'ਤੇ ਐਕਸ਼ਨ ਲੈ ਲਿਆ, ਜਾਂ ਐਫ ਬੀ ਓ ਨੂੰ ਉਹ ਮਾਰਕ ਕਰੇ ਕਿ ਇਹ ਇੰਪਰੂਵਮੈਂਟ ਕਰ, ਜਾਂ ਉਹ ਆਪਣੇ ਥੱਲੇ ਸਬੋਰਡੀਨੇਟ ਸਟਾਫ ਨੂੰ ਇੰਸਪੈਕਸ਼ਨ ਕਰਨ ਲਈ ਮਾਰਕ ਕਰੂਗਾ। ਸੋ ਜੋ ਵੀ ਉੱਤੇ ਕਾਰਵਾਈ ਹੋਊਗੀ, ਉਹ ਕੰਪਲੇਨੈਂਟ ਨੂੰ ਦੱਸ ਦਿੱਤੀ ਜਾਊਗੀ। ਵੇਖੋ, ਆਮ ਲੋਕ ਜਿਹੜੇ ਆ ਉਹ ਸਿਵਲ ਸਰਜਨ ਆਫਿਸ ਦੇ ਵਿੱਚ ਸ਼ਿਕਾਇਤ ਕਰ ਸਕਦੇ ਜਾਂ ਮੈਨੂੰ ਡਾਇਰੈਕਟਲੀ ਮਿਲ ਕੇ ਵੀ ਸ਼ਿਕਾਇਤ ਕਰ ਸਕਦੇ ਆ। ਬਾਕੀ ਡਿਸਟ੍ਰਿਕਟ ਹੈੱਡਕੁਆਟਰ 'ਤੇ ਡੀ ਸੀ ਸਾਹਿਬ ਹੈ, ਉਹਨਾਂ ਨੂੰ ਵੀ ਦੱਸ ਸਕਦੇ ਆ। ਉਹ ਵੀ ਕੰਪਲੇਂਟ ਮੇਰੇ ਕੋਲ ਹੀ ਆਉਣੀ ਆ। ਸਾਰੀਆਂ ਕੰਪਲੇਂਟਾਂ directly or indirectly district health officer ਕੋਲ ਹੀ ਆਉਣੀਆਂ, ਫੂਡ ਨਾਲ ਰਿਲੇਟਡ ਜਿੰਨੀਆਂ ਵੀ ਹੈ। ਅਤੇ ਇਸ ਕਰਕੇ ਉਹ ਸਿੱਧਾ ਮੇਰੇ ਨਾਲ ਵੀ ਕੰਟੈਕਟ ਕਰ ਸਕਦੇ ਆ ਔਰ ਸਿਵਲ ਸਰਜਨ ਆਫਿਸ 'ਚ ਵੀ ਕੰਪਲੇਂਟ ਕਰ ਸਕਦੇ ਆ, ਡੀ ਸੀ ਸਾਹਿਬ ਦੇ ਆਫਿਸ 'ਚ ਵੀ ਕੰਪਲੇਂਟ ਕਰ ਸਕਦੇ।